ਤੇ ਉਹਨਾਂ ਨੂੰ ਬੋਤਲਾਂ ਦਾ, ਡੱਬਿਆਂ ਦਾ ਜਿਹੜਾ ਖਰਚਾ ਦੇ ਕੇ ਆਉਂਦੇ ਆ, ਯਾਰ ਉਹਨੂੰ ਬਚਾ ਲਓ ਕਿਸੇ ਲੋਟ। ਰਾਹ ਆਪਾਂ ਕਿਹੜਾ ਅਪਣਾਇਆ ਤੇ ਅਸੀਂ ਚੱਲੀ ਕਿਹੜੇ ਰਾਹ ਜਾਂਦੇ ਆ। ਇਹ ਮੇਰੀ ਬੇਨਤੀ ਹੈ, ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ ਹੋਵੇ ਤਾਂ ਮੈਂ ਮਾਫੀ ਚਾਹੂੰਗਾ, ਪਰ ਸੁਝਾਅ ਇਹ ਜ਼ਰੂਰ ਮੇਰਾ ਕਬੂਲ ਕਰ ਲਿਓ।
ਵਧੀਆ ਬੁਲਾਈਏ ਫਤਿਹ, ਲਵਾਈਏ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਮਕਸਦ ਆ ਕਿਸਾਨ ਭਰਾਵੋ, ਸਾਰਿਆਂ ਨੂੰ ਤੁਹਾਨੂੰ ਪਤਾ ਜਿਹੜਾ ਕਿ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਵੱਖੋ ਵੱਖ ਬਾਰਡਰਾਂ ਤੇ ਆਪਣੇ ਮੋਰਚੇ ਲੱਗੇ ਹੋਏ ਨੇ ਤੇ ਮੋਰਚਿਆਂ 'ਚ ਭਾਵੇਂ ਪਿਛਲੇ ਦਿਨੇ ਆਪਾਂ 31 ਅਗਸਤ ਨੂੰ ਵੱਡੀ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਹਾਜ਼ਰੀ ਲਵਾਈ ਸੀ। ਸੋ ਇਸ ਗੱਲ ਤੋਂ ਤੁਸੀਂ ਕਿਸੇ ਦਾ ਘਰ ਖਾਲੀ ਆ, ਟਰਾਲੀ 'ਚ ਜਿੰਦਾ ਜਾਂ ਬੰਦੇ ਨਹੀਂ, ਉਹ ਪੱਕੇ ਬਣਾਉਣੇ ਨੇ, ਯਕੀਨੀ ਬਣਾਉਣਾ, ਉਹ 'ਤੇ ਵੀ ਆਪਾਂ ਵਿਚਾਰਾਂ ਕਰਨੀਆਂ ਨੇ ਕਿ ਕਿਹੜੇ ਸਾਡੇ ਭਰਾ ਹਲੇ ਘਰ ਬੰਦ ਨੇ ਜਾਂ ਟਰਾਲੀਆਂ ਬੰਦ ਨੇ, ਗੈਰ ਹਾਜ਼ਰ ਨੇ। ਭਾਵੇਂ ਆਪਾਂ ਜਿਹੜੇ ਪ੍ਰੋਗਰਾਮ ਤਾਹਾਂ ਤੋਂ ਆਉਂਦੇ ਨੇ ਵੱਡੀ ਗਿਣਤੀ ਦੇ ਵਿੱਚ, ਉਹਨਾਂ ਨੂੰ ਲਾਗੂ ਕਰਦੇ ਆ। ਜਿਵੇਂ 1 ਅਗਸਤ ਨੂੰ ਪੁਤਲੇ ਫੂਕੇ ਸੀ ਆਪਾਂ ਸਰਕਾਰਾਂ ਦੇ, ਤੁਸੀਂ ਬਹੁਤ ਜ਼ਿਆਦਾ ਬਾਰਿਸ਼ ਸੀਗੀ, ਬਾਰਿਸ਼ ਦੇ ਦੌਰਾਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ। ਫਿਰ 15 ਅਗਸਤ ਨੂੰ ਆਪਾਂ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ ਸੀ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਹੁਣ ਆਪਾਂ ਜੇ ਗੱਲ ਕਰੀਏ 31 ਅਗਸਤ ਨੂੰ ਵੱਡਾ ਪ੍ਰੋਗਰਾਮ ਸਾਰੇ ਬਾਰਡਰਾਂ ਤੇ ਰੱਖਿਆ ਸੀ ਆਪਾਂ, ਸ਼ੰਭੂ ਖਨੌਰੀ ਬਾਰਡਰ ਤੇ ਸੀ, ਉੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹਾਂ। ਜਿਵੇਂ ਤੁਹਾਡੀ ਹਾਜ਼ਰੀ ਸੀ ਜਾਂ ਬਲਾਕ ਪ੍ਰਧਾਨਾਂ ਨੇ ਹਾਜ਼ਰੀ ਲਵਾਈ ਸੀ, ਜਿਹਦੇ ਵਿੱਚ ਲਗਭਗ ਆਪਾਂ 1900 ਬੰਦਾ ਹਾਜ਼ਰ ਹੋਏ ਸੀ ਉਸ ਮੋਰਚੇ 'ਚ। 130 ਪਿੰਡ ਸੀ ਲਗਭਗ। ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਵਾਉਣ ਦਾ ਤਹੱਈਆ ਕੀਤਾ, ਜਿਹਦੇ ਵਿੱਚ ਮੋਰਚੇ ਦੀ ਕੀ ਸਥਿਤੀ ਆ, ਅਗਲੇ ਕੀ ਪ੍ਰੋਗਰਾਮ ਨੇ, ਬਾਰਡਰਾਂ ਤੇ ਕੀ ਪ੍ਰੋਗਰਾਮ ਨੇ, ਜਿਵੇਂ ਹਰਿਆਣੇ 'ਚ ਵੋਟਾਂ ਅੱਗੇ ਕੀ ਕਰਨਾ, ਇਹ ਵੱਖ-ਵੱਖ ਮੀਟਿੰਗਾਂ ਚੱਲ ਰਹੀਆਂ, ਵਿਚਾਰ ਚਰਚਾ ਚੱਲ ਰਹੀ ਹੈ ਜਥੇਬੰਦੀਆਂ ਦੀ, ਜਿਹਦੇ ਵਿੱਚ ਸਾਰਾ ਕੁਝ ਤੁਹਾਨੂੰ ਜਾਣੂ ਕਰਵਾਉਣ ਵਾਸਤੇ, ਦੱਸਣ ਵਾਸਤੇ ਆਪਣੇ ਸੂਬੇ ਦੇ ਪ੍ਰਧਾਨ, ਸੂਬੇ ਦੇ ਜਨਰਲ ਸਕੱਤਰ ਕਾਕਾ ਸਿੰਘ ਜੀ ਕੋਟੜਾ ਵਿਸ਼ੇਸ਼ ਤੌਰ ਤੇ ਆਪਣੇ ਵਿੱਚ ਪਹੁੰਚੇ ਨੇ। ਆਪਾਂ ਸਮੁੱਚੇ ਬਠਿੰਡੇ ਵੱਲੋਂ, ਸਾਰੀ ਟੀਮ ਵੱਲੋਂ ਉਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਜਿਹੜੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਅੱਜ ਮੀਟਿੰਗ ਦੇ ਵਿੱਚ ਪਹੁੰਚੇ ਨੇ। ਜਿਹੜੀਆਂ ਵੀ ਤਾਹਾਂ ਉੱਪਰ ਸਰਕਾਰ ਨਾਲ ਗੱਲਬਾਤ ਚੱਲਦੀ ਹੋਵੇ, 20 ਕਿਲੋਮੀਟਰ ਅੱਗੇ ਆ, ਉੱਥੇ ਆਪਾਂ ਭਾਵੇਂ ਟ੍ਰੇਨ ਸ਼ੂਟ ਕਰਦੀ ਆ ਪਰ ਨਹੀਂ ਜਾਣਾ। ਆਪਾਂ ਜਾਣਾ ਬੱਸਾਂ ਤੇ ਆ, ਛੋਟੇ ਵਹੀਕਲਾਂ ਤੇ ਵੀ ਨਹੀਂ ਜਾਣਾ। ਉਹ ਤੁਸੀਂ ਨੇੜਲੇ ਛੋਟੇ ਛੋਟੇ ਪਿੰਡ ਭਾਵੇਂ ਇਕੱਠੀ ਕਰ ਲਿਓ, ਵੱਡਾ ਪਿੰਡ ਇੱਕ ਜਾਂ ਦੋ ਲੈ ਜੂ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ।
ਜੀ 15 ਤਰੀਕ ਦਾ ਜਿਹੜਾ 15 ਸਤੰਬਰ ਦਾ ਪ੍ਰੋਗਰਾਮ ਦਿੱਤਾ ਹੈ, ਇਹਦੇ ਨਾਲ ਹੀ ਅਸੀਂ ਸਰਗਰਮੀ ਕਰਦੇ ਹੋਏ ਅਸੀਂ ਕੱਲ੍ਹ ਤੋਂ ਹੀ, ਮੇਰਾ ਖਿਆਲ ਹੈ ਕਿਸੇ ਬਲਾਕ ਨੇ ਅਜੇ ਸ਼ੁਰੂਆਤ ਨਹੀਂ ਕਰੀ ਹੋਣੀ, ਅਸੀਂ ਕੱਲ੍ਹ ਹੀ 5 ਪਿੰਡਾਂ ਦੇ ਵਿੱਚ ਜਾ ਕੇ ਮੀਟਿੰਗਾਂ ਕਰਾਈਆਂ ਤੇ ਸਾਨੂੰ ਕੱਲੇ ਕੱਲੇ ਪਿੰਡ ਦੇ ਵਿੱਚੋਂ ਬਹੁਤ ਵਧੀਆ ਬਲ ਮਿਲਿਆ ਕਿ ਸਾਰਿਆਂ ਨੇ ਇਹ ਗੱਲ ਕਹੀ ਹੈ ਜਿੱਥੇ ਵੀ ਅਸੀਂ ਗਏ ਹਾਂ। 4 ਪਿੰਡਾਂ ਘੁੰਮਣ ਕਲਾਂ ਤੋਂ ਸਾਨੂੰ 2 ਬੱਸਾਂ ਦਾ ਭਰੋਸਾ ਦਿੱਤਾ ਉਹਨਾਂ ਨੇ। ਦੂਜੇ ਜਿਹੜੇ ਪਿੰਡ ਸੀਗੇ ਉਹ ਥੋੜ੍ਹੇ ਛੋਟੇ ਹੈ ਤੇ ਉਹ ਸਾਨੂੰ 4 ਪਿੰਡਾਂ ਤੋਂ ਬਾਅਦ ਇੱਕ ਇੱਕ ਬੱਸ ਦਾ ਸਾਨੂੰ ਭਰੋਸਾ ਮਿਲਿਆ ਸੀ। ਸਾਨੂੰ ਉਮੀਦ ਹੈ ਕਿ ਅਸੀਂ ਸਾਰੇ ਬਲਾਕ ਦੇ ਵਿੱਚ ਗੇੜਾ ਦੇਵਾਂਗੇ। ਅੱਜ ਇਹ ਮੀਟਿੰਗ ਦਾ ਕਰਕੇ ਉਹ ਜਿਹੜਾ ਸਾਡਾ ਚੈਨਲ ਹੈ ਉਹ ਟੁੱਟ ਗਿਆ ਤੇ ਸਾਨੂੰ ਉਮੀਦ ਹੈ ਕਿ ਘੱਟੋ ਘੱਟ ਅਸੀਂ ਮੌੜ ਬਲਾਕ ਦੇ ਵਿੱਚੋਂ 8-10 ਬੱਸਾਂ ਲੈ ਕੇ ਜਾਵਾਂਗੇ ਤੇ ਵੱਧ ਤੋਂ ਵੱਧ ਪੂਰੀਆਂ ਭਰ ਕੇ ਲੈ ਆਵਾਂਗੇ, ਵੱਧ ਤੋਂ ਵੱਧ ਕਿਸਾਨਾਂ ਨੂੰ ਜਾਵਾਂਗੇ। ਸਾਨੂੰ ਬਹੁਤ ਵੱਡਾ ਇਹਦੇ 'ਚ ਹੌਸਲਾ ਮਿਲ ਰਿਹਾ ਹੈ।
ਤੇ ਕਿਸਾਨੀ ਬਚਾਉਣ ਦੀ ਆਪਾਂ ਇਹਦੇ ਵੱਲ ਜਿਹੜਾ ਟਾਰਗੇਟ ਕਰਕੇ ਚੱਲ ਰਹੇ ਆ, ਇਸ ਨੂੰ ਧਿਆਨ ਚ ਰੱਖ ਕੇ ਸਾਰਿਆਂ ਨੇ ਸਹਿਯੋਗ ਦੇਣਾ ਹੈ, ਕਿਉਂਕਿ ਜਿਹੜੀ ਬਲਾਕ ਕਮੇਟੀ ਆ, ਬਲਾਕ ਕਮੇਟੀ ਇੱਕ ਕੜੀ ਹੈ ਤੇ ਜਿਹੜਾ ਕੰਮ ਕਰਨਾ ਉਹ ਪਿੰਡ ਕਮੇਟੀਆਂ ਨੇ ਕਰਨਾ ਹੈ।
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਪਹਿਲਾਂ ਜਿਹੜਾ 200 ਦਿਨ ਪੂਰੇ ਹੋਣ ਤੇ 31 ਅਗਸਤ ਨੂੰ ਪ੍ਰੋਗਰਾਮ ਦਿੱਤੇ ਸੀ ਮੋਰਚੇ ਦੇ ਵਿੱਚ।
ਜੇ ਪਿੰਡ ਕਮੇਟੀਆਂ ਨੇ ਕਿਸਾਨ ਵੱਧ ਕੱਢਨੇ ਆ ਤਾਂ ਅਸੀਂ ਤੁਹਾਨੂੰ ਦੱਸ ਦੇਣਾ ਵੀ ਆਹ ਮਸਲੇ ਤੇ ਆਪਾਂ ਫਲਾਣੇ ਥਾਂ ਜਾਣਾ ਹੈ। ਜੇ ਕਿਤੇ ਲੋੜ ਆ ਤੁਹਾਡੇ ਪਿੰਡ 'ਚ ਅਸੀਂ ਆ ਕੇ ਸਮਝਾ ਦਿਆਂਗੇ ਵੀ ਆਪਣੀ ਲੜਾਈ ਆਹ ਹੈ, ਪਰ ਜਿਹੜੀ ਮਿਹਨਤ ਹੈ ਤੁਸੀਂ ਕਰਨੀ ਹੁੰਦੀ ਹੈ।
ਪਹਿਲੀ ਗੱਲ ਤਾਂ ਜਿਹੜੇ ਅਗਸਤ ਮਹੀਨੇ ਦੇ ਅਸੀਂ 3 ਪ੍ਰੋਗਰਾਮ ਦਿੱਤੇ ਦੋਨੇ ਫੋਰਮਾਂ ਵੱਲੋਂ, ਉਹ ਜਿਹੜੇ 3 ਪ੍ਰੋਗਰਾਮ ਦਿੱਤੇ ਉਹ ਅੱਜ ਅਸੀਂ ਸਾਰੇ ਨੇ ਜਿਹੜੀ ਮੀਟਿੰਗਾਂ ਸੱਦੀਆਂ, ਅਸੀਂ ਵਧਾਈ ਵੀ ਦਿੰਦੇ ਹਾਂ ਵਰਕਰਾਂ ਨੂੰ ਕਿ ਜਿਹੜਾ 1 ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਮੀਂਹ ਪੈਂਦੇ ਦੇ ਵਿੱਚ, ਉਹਦੇ ਵੀ ਕਿਸਾਨ ਬਹੁਤ ਆਏ।
ਜਿਹੜੀ ਤੁਸੀਂ ਸਾਨੂੰ ਗਿਣਤੀ ਦੇਵੋਗੇ ਅਸੀਂ ਇੱਥੇ ਲਿਖਾਉਣੀ ਹੈ। ਅੱਗੇ ਅਸੀਂ ਤੁਹਾਡੇ ਮੁਤਾਬਕ ਚੱਲਣਾ ਹੈ, ਤੁਹਾਡੇ ਮੁਤਾਬਕ ਅੱਗੇ ਗਿਣਤੀ ਲੈ ਕੇ ਜਾਣੀ ਹੈ। ਸੋ ਆਪਾਂ ਉਸ ਚੀਜ਼ ਨੂੰ ਸਮਝੀਏ, ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਕਿ ਆਪਾਂ ਇਸ ਜਿਹੜੀ ਉਚਾਨਾ ਵਾਲੀ ਕਾਨਫਰੰਸ ਆ ਉਹਦੇ ਵਿੱਚ ਸ਼ਾਮਲ ਹੋਈਏ।
ਜਿਹੜਾ 15 ਅਗਸਤ ਨੂੰ ਇੱਕ ਪਾਸੇ ਝੋਨਾ ਲੱਗ ਰਿਹਾ ਸੀਗਾ ਤੇ ਦੂਜੇ ਪਾਸੇ ਸਾਡਾ ਪ੍ਰੋਗਰਾਮ ਦਿੱਤਾ ਸੀ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਸੀਗਾ, ਪਰ ਅਸੀਂ ਉਹਦੇ ਇੱਕ ਪ੍ਰੋਗਰਾਮ ਦਿੱਤਾ ਕਿ 15 ਅਗਸਤ ਨੂੰ ਟਰੈਕਟਰ ਮਾਰਚ ਕਰਾਂਗੇ ਪੂਰੇ ਭਾਰਤ ਦੇ ਵਿੱਚ।
ਮੈਨੂੰ ਦੀਦਾ ਵੀ ਦੋ ਦੋ ਬੱਸਾਂ ਜਾਂ ਤਿੰਨ ਬੱਸਾਂ ਕੋਈ ਵੱਡੀ ਚੀਜ਼ ਨਹੀਂ, ਆਪਾਂ ਆਰਾਮ ਨਾਲ ਕੱਢ ਸਕਦੇ ਹਾਂ। ਤੇ ਮੈਂ ਨਥਾਣੇ ਬਲਾਕ ਵਾਲਿਆਂ ਨੂੰ ਬੇਨਤੀ ਕਰਦਾ ਵੀ ਕਿੰਨੀਆਂ ਬੱਸਾਂ ਲਿਖਾ ਦਈਏ ਆਪਾਂ, ਤੁਹਾਡੀ ਰਾਏ ਲੈ ਕੇ ਮੈਂ ਫੇਰ ਲਿਖਾਉਂਗਾ। ਨਥਾਣੇ ਬਲਾਕ ਵਾਲੇ ਮਾੜਾ ਜਿਹਾ ਦਿਓ ਕਰਾਂ ਕਿੰਨੀਆਂ ਬੱਸਾਂ ਲਿਖਾਈਏ।
ਟਰੈਕਟਰ ਮਾਰਚ ਮੈਂ ਕਹਿੰਦਾ ਵੀ ਲੋਕਾਂ ਨੇ ਬਾਮਿਸਾਲ ਕੀਤਾ, ਸੈਂਕੜਿਆਂ ਦੀ ਗਿਣਤੀ 'ਚ ਨਹੀਂ ਹਜ਼ਾਰਾਂ ਦੀ ਗਿਣਤੀ 'ਚ ਆਏ ਪੂਰੇ ਭਾਰਤ 'ਚ।
ਦੱਸੋ ਜੀ ਮਾੜਾ ਜਿਹਾ। ਨਥਾਣੇ ਬਲਾਕ ਵਾਲੇ ਮਾੜਾ ਜਿਹਾ ਕੱਢੋ ਕੱਢੋ ਸਰਪੰਚ ਮਾੜਾ ਜਿਹਾ ਹਿੱਲੋ ਯਾਰ।
ਇਕੱਲੇ ਪੰਜਾਬ ਦੀ ਗੱਲ ਨਹੀਂ ਕਰਦਾ ਮੈਂ, ਪੂਰੇ ਸਟੇਟਾਂ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਸਾਡੀਆਂ ਲੱਖਾਂ ਦੀ ਗਿਣਤੀ ਦੇ ਵਿੱਚ।
ਚੱਲੋਗੇ ਸ਼ਾਬਾਸ਼, ਵਾਹ ਜੀ ਵਾਹ, ਲਹਿਰਾ ਦੱਸੋ ਜੀ ਤੁਸੀਂ।
ਟਰੈਕਟਰ ਬਾਹਰ ਕੱਢੇ ਲੋਕਾਂ ਨੇ। ਤੀਜਾ ਪ੍ਰੋਗਰਾਮ ਸੀ ਸਾਡਾ 200 ਦਿਨ ਪੂਰੇ ਹੋਣ ਤੇ, ਜਿਹੜਾ 200 ਦਿਨ ਪੂਰੇ ਹੋਣ ਤੇ ਅਸੀਂ ਇਹ ਕਿਹਾ ਸੀ ਲੋਕਾਂ ਨੂੰ ਕਿ ਇਹਦੇ 200 ਦਿਨ ਪੂਰੇ ਹੋਣ ਤੇ ਅਸੀਂ ਲੇਖਾ ਜੋਖਾ ਕਰਾਂਗੇ, ਕੀ ਅਸੀਂ ਖੱਟਿਆ ਇਸ ਮੋਰਚੇ ਦੇ ਵਿੱਚ, ਕੀ ਗਮਾਇਆ। ਅਸੀਂ ਗਮਾਇਆ ਵੀ ਬਹੁਤ ਕੁਛ ਹੈ। 433 ਸਾਡੇ ਕਿਸਾਨ ਜ਼ਖਮੀ ਹੋਏ ਨੇ, 5 ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਜਿਹੜੇ 28 ਸਾਡੇ ਉਸ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਕਿਸਾਨ ਸ਼ਹੀਦ ਹੋਏ, ਜਿਹਦੇ ਵਿੱਚੋਂ ਸ਼ੁਭਕਰਨ ਆਪਣੇ ਜ਼ਿਲ੍ਹੇ ਨਾਲ ਸੰਬੰਧਿਤ ਹੈ, 22 ਸਾਲਾਂ ਦਾ ਹਰਿਆਣੇ ਦੀ ਗੋਲੀ ਦੇ ਨਾਲ ਉਹ ਵੀ ਸ਼ਹੀਦ ਹੋਇਆ। ਅਸੀਂ ਇਹ ਤਾਂ ਹੈਗਾ ਗਮਾਇਆ। ਜਿਹੜੀ ਮੰਗ ਦੀ ਖਾਤਰ ਉਹਨਾਂ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ, ਜਿਹੜੀ ਮੰਗ ਨੂੰ ਲੈ ਕੇ ਘਰੋਂ ਤੁਰ ਕੇ ਚੱਲੇ ਸੀ ਕਿ ਸਾਡੇ ਕਿਸਾਨਾਂ ਨੂੰ MSP guarantee ਕਾਨੂੰਨ ਮਿਲਣਾ ਚਾਹੀਦਾ, ਸਵਾਮੀਨਾਥਨ ਦੀ ਰਿਪੋਰਟ ਮਿਲਣੀ ਚਾਹੀਦੀ ਹੈ, ਕਰਜ਼ੇ ਤੋਂ ਕਿਸਾਨ ਮਜ਼ਦੂਰ ਮੁਕਤ ਹੋਣਾ ਚਾਹੀਦਾ, ਨਰੇਗੇ ਦੀ ਜਿਹੜੀ ਦਿਹਾੜੀ ਆ ਉਹ ਵਧਾ ਕੇ ਪੂਰਾ ਰੁਜ਼ਗਾਰ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜੀਆਂ ਸਾਡੀਆਂ 12 ਮੰਗਾਂ ਸੀ ਉਹ ਸੰਬੰਧ ਦੇ ਵਿੱਚ ਅਸੀਂ ਜਿਹੜਾ ਲੈ ਕੇ ਗਏ ਆ। ਅਸੀਂ ਇਹ ਕਹਿੰਦੇ ਆ ਪ੍ਰਾਪਤੀ ਮੋਰਚੇ ਦੀ ਕਿ ਕੱਲੀ BJP ਨੂੰ ਛੱਡ ਕੇ ਜਿੰਨੀਆਂ ਵੀ ਪੂਰੇ ਭਾਰਤ ਦੀਆਂ ਸਿਆਸੀ ਪਾਰਟੀਆਂ ਸੀ, ਭਾਵੇਂ ਕੋਈ ਛੋਟੀ ਪਾਰਟੀ ਸੀ, ਭਾਵੇਂ ਵੱਡੀ ਪਾਰਟੀ ਹੈ, ਭਾਵੇਂ ਕਿਸੇ ਦਾ ਕੋਈ MP ਹੈ ਜਾਂ ਨਾ ਹੈ, ਉਹਨਾਂ ਨੇ ਇਸ ਮੰਗ ਤੇ ਪੂਰਾ ਜ਼ੋਰ ਆਪਦਾ ਲਾਇਆ ਕਿ ਕਿਸਾਨਾਂ ਨੂੰ MSP guarantee ਕਾਨੂੰਨ ਮਿਲਣਾ ਚਾਹੀਦਾ। ਤਾਂ ਇੱਥੋਂ ਤੱਕ ਸਾਨੂੰ ਜਦੋਂ ਛੋਟੇ ਛੋਟੇ ਧਰਨੇ ਮੁਜ਼ਾਹਰੇ ਲਾਉਣੇ ਆ, SDM ਤੱਕ ਜਾ ਕੇ ਸੀਮਿਤ ਹੋ ਜਾਂਦੀ ਹੈ ਮੰਗ, ਵੱਧ ਤੋਂ ਵੱਧ DC ਤੱਕ ਨਹੀਂ ਆਉਂਦੀ। ਅਸੀਂ ਪੂਰੇ ਦੇਸ਼ ਦੇ ਵਿੱਚ ਸਟੇਟਾਂ ਤੋਂ ਉਠਾ ਕੇ ਪਾਰਲੀਮੈਂਟ 'ਚ ਲੈ ਗਏ, ਜਿੱਥੇ ਕਾਨੂੰਨ ਬਣਨਾ, ਜਿੱਥੇ MSP ਕਿਸਾਨਾਂ ਨੂੰ ਮਿਲਣੀ ਹੈ, ਉੱਥੇ ਅਸੀਂ ਆਪਦੀ ਮੰਗ 'ਚ ਇਲਜ਼ਾਮ 'ਚ ਕਾਮਯਾਬ ਹੋਏ ਆ। ਇਹ ਆ ਸਾਡੀ ਪ੍ਰਾਪਤੀ। ਤਾਂ ਉਹਦੇ ਵਿੱਚ ਜਿਹੜੇ ਸਾਡੇ 4 ਗੇੜ ਦੀਆਂ ਮੀਟਿੰਗਾਂ ਹੋਈਆਂ, 4 ਗੇੜ ਦੀਆਂ ਸਾਡੀਆਂ ਮੀਟਿੰਗਾਂ ਹੋਈਆਂ ਬੇਸ਼ਿਟਾ ਰਹੀਆਂ। ਤਾਂ BJP ਜਿਹੜੀ ਉਦੋਂ ਬੜੀ ਬਿਆਨਬਾਜ਼ੀ ਕਰਦੇ ਸੀ, ਭਾਵੇਂ ਉਹਨਾਂ ਦਾ ਕੋਈ ਪ੍ਰਧਾਨ ਹੋਵੇ, ਭਾਵੇਂ ਉਹਨਾਂ ਦਾ ਕੋਈ ਮੰਤਰੀ ਹੋਵੇ, ਭਾਵੇਂ ਕੋਈ MLA ਹੋਵੇ, ਉਹ ਸਾਨੂੰ ਟੇਢੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੰਦੇ ਸੀ ਕਿ ਸਾਡੀ ਤੀਜੀ ਵਾਰ ਸਰਕਾਰ ਆ ਰਹੀ ਹੈ, 400 ਤੋਂ ਪਾਰ ਅਸੀਂ ਆ ਰਹੇ ਹਾਂ, ਤਾਂ ਫਿਰ ਦੇਖਾਂਗੇ ਤੁਹਾਨੂੰ ਕਿਹੜੀਆਂ ਜੇਲ੍ਹਾਂ 'ਚ। ਇੱਕ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਚੇਨਈ ਤੱਕ ਇਹਨਾਂ ਨੂੰ ਲੈ ਕੇ ਜਾਵਾਂਗੇ। ਤਾਂ ਉਹ ਜਿਹੜੀਆਂ ਧਮਕੀਆਂ ਕਿਸਾਨਾਂ ਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਦਿੱਤੀਆਂ, ਉਹਦਾ ਰਿਜ਼ਲਟ ਇਹ ਹੋਇਆ ਕਿ ਉਹ ਆਪ ਵੀ 240 ਤੇ ਰਹਿ ਗਏ, ਜਿਹੜੇ ਜ਼ਿਆਦਾ ਧਮਕੀਆਂ ਦੇਣ ਵਾਲੇ ਸੀ। ਤਾਂ ਇਹ ਸਾਡੇ ਮੋਰਚੇ ਦਾ ਅਸਰ ਹੋਇਆ ਕਿ ਜਿਹੜੀਆਂ ਉਹਨਾਂ ਨੇ ਜਾਣੇ ਟੇਢੇ ਵਿੰਗੇ ਢੰਗ ਦੇ ਨਾਲ ਧਮਕੀਆਂ ਦਿੱਤੀਆਂ, ਜਵਾਬ ਲੋਕਾਂ ਨੇ ਦਿੱਤਾ, ਭਾਵੇਂ ਉਹ ਰਾਜਸਥਾਨ ਹੋਵੇ, ਭਾਵੇਂ ਹਰਿਆਣਾ ਹੋਵੇ, ਭਾਵੇਂ ਯੂਪੀ ਹੋਵੇ, ਜਿਹੜੀਆਂ ਉਹ ਸਟੇਟਾਂ ਮਹਾਰਾਸ਼ਟਰ, ਕਰਨਾਟਕਾ, ਤਾਮਿਲਨਾਡੂ ਵਰਗੀਆਂ, ਜਿੱਥੇ ਕਿਸਾਨਾਂ ਨੇ ਆਵਾਜ਼ ਉਠਾਈ ਤਾਂ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਪਿੱਛੇ ਆਏ, ਤਾਂ ਲੋਕਾਂ ਦੀ ਮੰਗ ਉੱਭਰ ਕੇ ਆਈ ਕਿ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣਾ ਕੋਈ ਸਿਆਣਪ ਨਹੀਂ ਸਰਕਾਰ ਦਾ, ਇਹਨਾਂ ਦੀਆਂ ਮੰਗਾਂ ਲਾਗੂ ਹੋਣੀਆਂ ਚਾਹੀਦੀਆਂ।
ਜਿਹੜੀ ਅੱਜ ਦੀ ਮੀਟਿੰਗ ਹੈ, ਉਹਦੇ 'ਚ ਕੀ ਹੈ ਚਿੱਟਾ ਜੀ?
ਉਹਦੇ ਨਾਲ ਚੱਲਦੇ ਚੱਲਦੇ ਸਾਡਾ ਹਾਈ ਕੋਰਟ ਦਾ ਵੀ ਫੈਸਲਾ ਆਇਆ। ਇਹ ਅਸੀਂ ਮੀਟਿੰਗ ਜਿਹੜੇ ਪ੍ਰੋਗਰਾਮ ਕੀਤੇ ਆ, ਉੱਥੋਂ ਤਿੰਨ ਪ੍ਰੋਗਰਾਮ ਦਿੱਤੇ। ਇੱਕ ਤਾਂ ਅਸੀਂ 15 ਤਰੀਕ ਨੂੰ ਜੀਂਦ ਜ਼ਿਲ੍ਹੇ ਦੇ ਵਿੱਚ ਕਸਬਾ ਛੋਟਾ ਜਿਹਾ, ਉੱਥੇ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਹਾਂ ਤੇ 22 ਤਰੀਕ ਨੂੰ ਅੰਬਾਲੇ ਦੇ ਵਿੱਚ ਪਿਪਲੀ ਵੀ ਕਰ ਰਹੇ ਹਾਂ। ਹਰਿਆਣੇ ਦੇ ਵਿੱਚ ਦੋ ਅਸੀਂ ਬਹੁਤ ਵੱਡੀਆਂ ਕਿਸਾਨ ਪੰਚਾਇਤਾਂ ਕਰ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ ਇੱਥੇ ਮੀਟਿੰਗ ਸੱਦੀ ਹੈ। ਤੇ ਅਗਲੀ ਜਿਹੜੀ ਅਸੀਂ ਲਖੀਮਪੁਰ ਖੀਰੀ ਵਾਲੀ ਵੀ ਮੰਗ ਹੈ ਕਿ ਉਹ ਪਰਿਵਾਰਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ। 3 ਅਕਤੂਬਰ ਦੀ ਉਹ ਘਟਨਾ ਹੈ ਤੇ 3 ਅਕਤੂਬਰ ਨੂੰ ਅਸੀਂ ਪੂਰੇ ਭਾਰਤ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਾਂਗੇ। ਉਹ ਜਿਹੜੇ ਪ੍ਰੋਗਰਾਮ ਦਿੱਤੇ ਹੈ, ਉਹਦੀ ਜਿਹੜੀ ਕਿਸਾਨਾਂ ਨੂੰ ਪਿਛਲਿਆਂ ਪ੍ਰੋਗਰਾਮ ਜਿਹੜੇ ਲਾਗੂ ਵੀ ਕੀਤੇ ਨੇ, ਆਉਣ ਵਾਲੇ ਜਿਹੜੇ ਮੂਹਰੇ ਤਿੰਨ ਪ੍ਰੋਗਰਾਮ ਹੈ, ਉਹਨਾਂ ਦੀ ਤਿਆਰੀ ਵਾਸਤੇ ਉਹਨਾਂ ਦੀ ਡਿਊਟੀਆਂ ਲਾਉਣੀਆਂ, ਉਹਨਾਂ ਦੀ ਅੱਜ ਅਸੀਂ ਮੀਟਿੰਗ ਸੱਦੀ ਹੈ। ਆਸ ਕਰਦੇ ਹਾਂ ਕਿ ਜਿਹੜੇ ਪਿਛਲੇ ਪ੍ਰੋਗਰਾਮ ਸਾਡੇ ਇਹਨਾਂ ਨੇ ਪੂਰੇ ਕਿਸਾਨਾਂ ਨੇ ਕੰਮ ਦੇ ਬਾਵਜੂਦ ਵੀ ਛੱਡੇ ਆ। ਦੂਜੀ ਮੇਰੀ ਗੱਲ ਜਿਹੜੀ ਅਸੀਂ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਕੁਝ ਟਿੱਪਣੀਆਂ ਆਈਆਂ ਸਾਡੇ ਖਿਲਾਫ, ਜਿਹੜੀਆਂ ਮੰਗਾਂ ਅਸੀਂ ਕਿਤੇ ਮੰਗੀਆਂ ਹੀ ਨਹੀਂ, ਉਹ ਉਸ ਤੇ ਚਰਚਾ ਕੀਤੀ ਹੈ। ਅਸੀਂ ਕਦੇ ਵੀ ਇਹ ਨਹੀਂ ਕਿਹਾ, ਆਪਾਂ ਪ੍ਰੈਸ ਦੇ ਸਾਹਮਣੇ ਖੜ੍ਹੇ ਹਾਂ, ਅਸੀਂ ਸਾਡਾ ਬਿਆਨ ਨਹੀਂ ਆਇਆ ਦੋਨੇ ਫੋਰਮਾਂ ਦਾ ਕਿ ਕਮੇਟੀ ਕਿਸਾਨਾਂ ਦੀ ਬਣਾਈ ਜਾਵੇ। ਅਸੀਂ ਕਦੇ ਮੰਗ ਨਹੀਂ ਕੀਤੀ। ਅਸੀਂ ਮੰਗ ਕੀਤੀ ਹੈ ਕਿ ਦੋਨੇ ਫੋਰਮਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਪਿਛਲੇ ਮੋਰਚੇ ਦੀਆਂ ਅਧੂਰੀਆਂ ਪਈਆਂ ਨੇ, ਉਹਨਾਂ ਨੂੰ ਤੁਰੰਤ ਸਰਕਾਰ ਲਾਗੂ ਕਰੇ। ਅਸੀਂ ਪਾਰਲੀਮੈਂਟ ਦੇ ਵਿੱਚੋਂ ਜਿਹੜਾ ਕਾਨੂੰਨ ਬਣਨਾ MSP guarantee ਦਾ ਕਾਨੂੰਨ, ਸਾਡੀ ਲੜਾਈ ਉਹਨਾਂ ਪਾਰਲੀਮੈਂਟ ਦੇ ਸਿਆਸੀ ਲੋਕਾਂ, BJP ਦੇ ਲੋਕਾਂ ਨਾਲ ਹੈ, ਨਾ ਕਿ ਸਾਡੀ ਕਿਸੇ ਹੋਰ ਪਾਸੇ। ਸਰਕਾਰ ਦਾ ਕੋਸ਼ਿਸ਼ ਹੈ ਕਿ ਅਸੀਂ ਇਹਨਾਂ ਨੂੰ ਜਿਹੜੀ ਰੋਡਾਂ ਦੀ ਗੱਲ ਆਉਂਦੀ ਹੈ, ਅਸੀਂ ਤਾਂ ਕਦੇ ਰੋਡ ਰੋਕੇ ਨਹੀਂ, ਸਾਡੇ ਤੇ ਵੀ।
ਇਹ ਸਾਨੂੰ ਪਤਾ ਨਹੀਂ ਕਿਉਂ।